ਫਿਲਮਾਂ ਵਿੱਚ ਤੁਸੀਂ ਦੋ ਜੁੜਵਾ ਭਰਾਵਾਂ ਜਾਂ ਦੋ ਜੁੜਵਾ ਭੈਣਾਂ ਦੀਆਂ ਕਹਾਣੀਆਂ ਜ਼ਰੂਰ ਦੇਖੀਆਂ ਹੋਣਗੀਆਂ। ਕੇਰਲਾ ਦੇ ਜ਼ਿਲ੍ਹਾ ਮਲੱਪੁਰਮ ਦੇ ਇੱਕ ਪਿੰਡ ਕੋਡਿਨੀ ਵਿੱਚ 1000 ਬੱਚਿਆਂ ਪਿੱਛੇ 44 ਬੱਚੇ ਜੁੜਵਾ ਪੈਦਾ ਹੁੰਦੇ ਨੇ। ਇਸ ਪਿੰਡ ਦੇ ਇੱਕ ਸਕੂਲ ਦੇ ਵਿੱਚ 88 ਜੁੜਵਾ ਬੱਚੇ ਪੜ੍ਹਦੇ ਨੇ। ਜ਼ਰਾ ਸੋਚੋ, ਜੇ ਇੱਕ ਪਿੰਡ ਵਿੱਚ ਸਾਰੇ ਹੀ ਬੰਦੇ ਹੋਣ ਇੱਕ ਹੀ ਸ਼ਕਲ ਦੇ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਹੋਣ ਜੁੜਵਾ, ਇਹ ਕੋਈ ਹੱਸਣ ਵਾਲੀ ਗੱਲ ਨਹੀਂ, ਨਾ ਹੀ ਇਹ ਕੋਈ ਮਜ਼ਾਕ ਵਾਲੀ ਗੱਲ ਹੈ। ਕੇਰਲਾ ਦੇ ਇੱਕ ਪਿੰਡ ਜਿਸ ਨੂੰ ਜੁੜਵਾ ਦਾ ਪਿੰਡ ਕਿਹਾ ਜਾਂਦਾ ਹੈ, ਉਹ ਕਿਵੇਂ ਤੇ ਕਿੱਦਾਂ, ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਹੁਕਮ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਨੌਲੇਜ ਭਰੇ ਸ਼ੋਅ ਦੇ ਵਿੱਚ, ਜਿਸ ਦਾ ਨਾਮ ਹੈ ਹੈਂ। ਅੱਜ ਤੁਹਾਨੂੰ ਸਾਡਾ ਸੈਟਅਪ ਕੁਝ ਬਦਲਿਆ ਬਦਲਿਆ ਜਿਹਾ ਦਿਖਾਈ ਦੇ ਰਿਹਾ ਹੈ। ਚਲੋ, ਬਦਲਾਅ ਵੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੈ ਤੇ ਅੱਜ ਜਿਹੜੀ ਸਟੋਰੀ ਮੈਂ ਲੈ ਕੇ ਆਇਆ ਹਾਂ, ਉਹ ਤੁਹਾਡੀ ਸੋਚ ਦੇ ਵਿੱਚ ਵੀ ਬਦਲਾਅ ਕਰ ਦੇਵੇਗੀ ਕਿ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਇਲਾਕੇ ਜਾਂ ਇਸ ਤਰ੍ਹਾਂ ਦੇ ਪਿੰਡ ਵੀ ਹਨ। ਫਿਲਮਾਂ ਵਿੱਚ ਤੁਸੀਂ ਦੋ ਜੁੜਵਾ ਭਰਾਵਾਂ ਜਾਂ ਦੋ ਜੁੜਵਾ ਭੈਣਾਂ ਦੀਆਂ ਕਹਾਣੀਆਂ ਜ਼ਰੂਰ ਦੇਖੀਆਂ ਹੋਣਗੀਆਂ। ਅਮਿਤਾਭ ਬੱਚਨ ਦੀਆਂ ਫਿਲਮਾਂ, ਗੋਵਿੰਦਾ ਦੀਆਂ ਫਿਲਮਾਂ, ਪੁਰਾਣੀਆਂ ਫਿਲਮਾਂ ਵਿੱਚ ਅਕਸਰ ਇਦਾਂ ਹੁੰਦਾ ਹੀ ਸੀ, ਪਰ ਫਿਲਮ ਤੋਂ ਹਟ ਕੇ ਅਸਲ ਜ਼ਿੰਦਗੀ ਦੇ ਵਿੱਚ ਇਸ ਪਿੰਡ ਵਿੱਚ ਜੁੜਵਾ ਹੀ ਜੁੜਵਾ ਦਿਖਾਈ ਦੇਣਗੇ। ਕੇਰਲਾ ਦੇ ਜ਼ਿਲ੍ਹਾ ਮਲੱਪੁਰਮ ਦੇ ਇੱਕ ਪਿੰਡ ਕੋਡਿਨੀ ਵਿੱਚ ਤੁਹਾਨੂੰ ਅਕਸਰ ਰਾਮ ਔਰ ਸ਼ਾਮ, ਸੀਤਾ ਔਰ ਗੀਤਾ ਦੇਖਣ ਨੂੰ ਮਿਲ ਜਾਣਗੇ, ਕਿਉਂਕਿ ਇੱਥੇ ਪਿਛਲੇ 70 ਸਾਲ ਤੋਂ ਜੁੜਵਾ ਬੱਚੇ ਹੀ ਪੈਦਾ ਹੋ ਰਹੇ ਨੇ। ਨਵ ਜੰਮੇ ਬੱਚੇ ਤੋਂ ਲੈ ਕੇ 65 ਸਾਲ ਦੇ ਬਜ਼ੁਰਗ ਤੱਕ ਤੁਹਾਨੂੰ ਜੁੜਵਾ ਹੀ ਜੁੜਵਾ ਨਜ਼ਰ ਆਉਣਗੇ। ਇਸ ਕਰਕੇ ਇਸ ਪਿੰਡ ਦਾ ਨਾਮ ਹੀ Twins Village ਹੈ। ਜੇ ਵਰਲਡ ਦੀ ਗੱਲ ਕਰੀਏ ਤਾਂ ਵਰਲਡ ਵਿੱਚ ਜੁੜਵਾ ਬੱਚਿਆਂ ਦੀ ਰੇਸ਼ੋ 1000 ਦੇ ਪਿੱਛੇ 4 ਹੈ, ਪਰ ਜੇ ਇਸ ਪਿੰਡ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ 1000 ਬੱਚਿਆਂ ਪਿੱਛੇ 44 ਬੱਚੇ ਜੁੜਵਾ ਪੈਦਾ ਹੁੰਦੇ ਨੇ। ਜੁੜਵਾ ਬੱਚਿਆਂ ਕਰਕੇ ਇਹ ਪਿੰਡ ਵਰਲਡ ਦੇ ਵਿੱਚੋਂ ਦੂਸਰੇ ਨੰਬਰ ਤੇ ਹੈ ਤੇ ਜੇ ਏਸ਼ੀਆ ਦੀ ਗੱਲ ਕਰੀਏ ਤਾਂ ਏਸ਼ੀਆ ਦੇ ਵਿੱਚ ਇਹ ਪਿੰਡ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਸੰਨ 2008 ਦੇ ਵਿੱਚ ਇਸ ਪਿੰਡ ਵਿੱਚ 300 ਬੱਚਿਆਂ ਦੇ ਪਿੱਛੇ 15 ਬੱਚੇ ਜੁੜਵਾ ਪੈਦਾ ਹੋਏ ਸਨ। ਮੈਂ ਤਾਂ ਸੁਣ ਕੇ ਹੀ ਹੈਰਾਨ ਹਾਂ, ਜਿਸ ਸਕੂਲ ਵਿੱਚ ਇਹ ਬੱਚੇ ਪੜ੍ਹਨ ਜਾਂਦੇ ਹੋਣਗੇ, ਉੱਥੋਂ ਦੇ ਟੀਚਰਾਂ ਦਾ ਕੀ ਹਾਲ ਹੁੰਦਾ ਹੋਵੇਗਾ। ਇੱਕ ਬੱਚੇ ਦੀ ਸਜ਼ਾ ਦੂਸਰੇ ਬੱਚੇ ਨੂੰ ਦੇ ਦਿੰਦੇ ਹੋਣਗੇ। ਬੁਲਾਇਆ ਸ਼ਾਮ ਨੂੰ ਤੇ ਆਇਆ ਰਾਮ, ਗਲਤੀ ਸੀਤਾ ਨੇ ਕੀਤੀ ਤੇ ਸਜ਼ਾ ਗੀਤਾ ਨੂੰ ਦੇ ਦਿੱਤੀ ਗਈ।
ਇਸ ਪਿੰਡ ਦੇ ਇੱਕ ਸਕੂਲ ਦੇ ਵਿੱਚ 88 ਜੁੜਵਾ ਬੱਚੇ ਪੜ੍ਹਦੇ ਨੇ। ਉਸ ਸਕੂਲ ਦੇ ਟੀਚਰ ਦਾ ਕੀ ਹਾਲ ਹੁੰਦਾ ਹੋਵੇਗਾ? Kodinhi ਪਿੰਡ ਦੇ ਬੱਚਿਆਂ ਨੇ ਡਾਕਟਰਾਂ ਤੇ ਵਿਗਿਆਨਿਕਾਂ ਨੂੰ ਵੀ ਅਸਮੰਜਸ ਵਿੱਚ ਪਾ ਦਿੱਤਾ ਹੈ। ਉਹ ਇਸ ਪਿੰਡ ਦੇ ਬੱਚਿਆਂ ਤੇ ਬਹੁਤ ਜ਼ਿਆਦਾ Research ਕਰ ਚੁੱਕੇ ਨੇ। ਕੁਝ ਡਾਕਟਰਾਂ ਦਾ ਇਹ ਮੰਨਣਾ ਹੈ ਕਿ ਇਸ ਦੀ ਵਜ੍ਹਾ ਇਸ ਪਿੰਡ ਦੇ ਲੋਕਾਂ ਦਾ ਖਾਣਾ ਪੀਣਾ ਹੈ, ਪਰ ਇਹ ਗੱਲ ਵੀ ਉਦੋਂ ਗਲਤ ਸਾਬਿਤ ਹੋ ਗਈ ਜਦੋਂ Research ਵਿੱਚ ਇਹ ਪਤਾ ਲੱਗਾ ਕਿ ਦੂਜੇ ਪਿੰਡਾਂ ਦੇ ਲੋਕਾਂ ਦਾ ਖਾਣਾ ਪੀਣਾ ਵੀ ਸੇਮ ਹੀ ਹੈ। ਫਿਰ ਇੱਕ ਗੱਲ ਹੋਰ ਸਾਹਮਣੇ ਆਈ ਕਿ ਇਸ ਪਿੰਡ ਦੇ ਪਾਣੀ ਦੇ ਵਿੱਚ ਕੁਝ ਅਜਿਹਾ ਕੈਮੀਕਲ ਹੈ ਜਿਸ ਕਰਕੇ ਇਸ ਤਰ੍ਹਾਂ ਹੁੰਦਾ ਹੈ, ਪਰ ਇਸ ਦੇ ਵੀ ਹਜੇ ਕੋਈ ਪੁਖਤਾ ਸਬੂਤ ਨਹੀਂ ਹਨ। ਇਹ ਕਿਵੇਂ ਹੋ ਸਕਦਾ ਹੈ? ਪਰ ਇਹ ਇੰਡੀਆ ਹੈ, ਇੱਥੇ ਕੁਝ ਵੀ ਹੋ ਸਕਦਾ ਹੈ। ਇੰਡੀਆ ਦੇ ਇਲਾਹਾਬਾਦ ਦੇ ਪਿੰਡ ਮੁਹੰਮਦਪੁਰ ਉਮਰੀ ਵਿੱਚ ਵੀ ਜੁੜਵਾ ਬੱਚੇ ਪੈਦਾ ਹੁੰਦੇ ਨੇ, ਪਰ ਇੱਥੇ ਤਾਂ ਕੁਝ ਜ਼ਿਆਦਾ ਹੀ ਹੁੰਦੇ ਨੇ। ਇਹਨਾਂ Twins ਦੇ ਜਦੋਂ ਵਿਆਹ ਹੁੰਦੇ ਹੋਣੇ ਆ ਤਾਂ ਇਹਨਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੋਣੀ ਆ। ਹੇ ਭਗਵਾਨ, ਤੁਹਾਰੀ ਲੀਲਾ ਤੁਮ ਹੀ ਜਾਣੋ। ਹਾਂਜੀ, ਕਿਵੇਂ ਲੱਗੀ ਤੁਹਾਨੂੰ Twins Village ਦੀ ਸਟੋਰੀ? ਥੋੜੀ ਅਜੀਬ ਹੈ ਨਾ, ਪਰ ਇਹੀ ਸੱਚ ਹੈ। ਤੇ ਜਦੋਂ ਵੀ ਤੁਹਾਨੂੰ ਕੇਰਲਾ ਘੁੰਮਣ ਦਾ ਮੌਕਾ ਮਿਲੇ ਤਾਂ ਤੁਸੀਂ ਜ਼ਰੂਰ ਇਸ ਪਿੰਡ ਵਿੱਚ ਜਾਣਾ ਤੇ ਉੱਥੇ ਦੇ ਪ੍ਰਾਣੀਆਂ ਨੂੰ ਜ਼ਰੂਰ ਦੇਖਣਾ। ਤੇ ਮੈਂ ਮਿਲਾਂਗਾ ਤੁਹਾਨੂੰ ਆਪਣੇ ਅਗਲੇ ਐਪੀਸੋਡ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।